ਪਿਛਲੇ ਦਿਨੀ ਮਕੇਰੀਆਂ ਡਿਸਟ੍ਰਿਕਟ ਹਿਸ਼ਾਰਪੁਰ ਦੇ ਵਿੱਚ ਵਾਰਦਾਤ ਹੋਈ ਸੀ ਮਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ ਕਿਉਂਕਿ ਥਾਣੇ ਤੋਂ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 20 25 ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੀ ਦੌਰਾਨ ਹੀ ਅਸੀਂ ਇੱਕ ਕੇਸ ਨੰਬਰ 143 ਦਰਜ ਕੀਤੀ ਇਥੇ ਹੁਸ਼ਿਆਰਪੁਰ ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਦੈਨ ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇਨਡਾਇਰੋਗੇਸ਼ਨ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀਆਂ ਗੱਲਾਂ ਦਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਟੀ ਬਾਹਰ ਦਾ ਸੀ ਸੋਰੀ ਜਿਹੜੀ ਪੋਦੀ ਕੀਤੀ ਹੈ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ ਅਨਿਤ ਅਤਿਨ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ ਅਭਿਸ਼ੇਸ਼ ਰਾਣਾ ਪ੍ਰਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿਨ ਜੋੜਾ ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਸੀ 6 ਲੱਖ ਚੋਂ 7 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉਥੋਂ ਸ਼ਾਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਸਰ ਰੀਸਰਚ ਕੀ ਸੀਗਾ ਜਦੋਂ ਬਾਣੀ ਘੜੀ ਗਈ ਹੈ ਸਰ ਇਹ ਜਿਹੜਾ 6 ਲੱਖ ਕਰਦਾ ਸੀ ਕੱਲ ਹੀ ਦੇ ਪੈਸੇ ਬੀਸਿਕਲੀ ਜਦੋਂ ਇਹ ਵਾਰਦਾਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਵਿੱਚ ਬੈਨੀਫਿਟ ਹੋਏਗਾ ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ 'ਚ ਅਪ੍ਰੋਕਸੀਮੇਟਲੀ 30 ਲੱਖ ਦੇ ਲੱਗੇ ਹੈਗੀ ਹੈ ਲਿਮਟ ਉਹ ਔਰ ਇਹਨੇ ਇੰਸਟਾਗ੍ਰਾਮ 'ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਾਵੇ ਉਹਦੀ ਸ਼ਾਪ 'ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ ਤਾ ਬੈਂਕ ਉਹਨੂੰ ਐਕਸੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉਤਪੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ 1 ਸਾਲ ਲਈ ਸਰ ਜੁਐਲਰੀ ਦੀ ਕੀ ਸੱਚਾਈ ਹੈ ਜਿਹੜੀ ਜੁਐਲਰੀ ਗਈ ਕਰੀ ਸੀ સોਨੇ ਦੀ ਚਾਹ ਜੁਐਲਰੀ ਜਿਹੜੀ ਆ ਜਿਹੜੀ ਹੁਣ ਵੀ ਇਨਟੈਰੋਗੇਸ਼ਨ ਚਾਹੀ ਆ ਉਹ ਸੀਗੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਜਿਹੜੀ origional ਸੀਗੀ ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ ਅੱਧੇ ਇੱਕ ਤੋਲੇ ਦੀ ਜਿਹੜਾ ਸਾਨੂੰ ਅਰੈਸਟ ਹੁੰਨ ਕੀਤੇ ਆ ਕਿ ਇਹ ਪ੍ਰੋਪਰ ਰਿਟੇਰ ਹੈ ਜਾਂ ਕਿ ਬਸ ਸਾਦੇ ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ ਇਹ ਲੜਾਈਆਂ ਝਗੜਿਆਂ ਦੀ ਇਹਦੇ ਵਾਰਦਾਤਾ ਹੈਗੀਆਂ ਪਲੱਸ ਜਿਹੜਾ ਰੋਹਿਤ ਹੰਡਾ ਆ ਇਹਦੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਇਲੀਗਲ ਵੈਪਨ ਸਰ ਜੀਵਨ ਕੀ ਕੁਛ ਹੀ ਦੱਸਿਆ ਆ ਵੀ ਪਹਿਲਾਂ ਆਪਾਂ ਇੱਕ ਲੋਕ ਸਾਡਾ ਨਾਮਾ ਬੰਦਾ ਪੜਿਆ ਇਹ ਨਾਰਮਲ ਪੁਲਿਸ ਜਾਂਚ ਦੇ ਵਿੱਚ ਹੋਣਾ ਹੈ ਇਹਦੇ ਵਿੱਚ ਇਹਦੇ ਤੇ ਸ਼ੱਕ ਚ ਜਾਣਾ ਵੀ ਅਸਲ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਇੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਆਂਦੇ ਆ ਤੁਹਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ ਉਹਦੇ ਚ ਇਹ ਕਿਉ ਸੀਗਾ ਹੰਡਾ ਇਹ ਉਦੋਂ ਜੇਲ੍ਹ ਚੋਂ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ ਚ ਹਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੀ ਵਾਲੇ ਇਨਕੈਰਵੇਸ਼ਨ ਚੱਲ ਰਹੀ ਹੈ ਸਰ ਤੋਂ ਹੱਥ ਨੇ ਟੱਚ ਵਿੱਚ ਕਿੱਦਾਂ ਆਉਂਦੇ ਆ ਜਿਹੜਾ ਅਦਿਨ ਦਾ ਦੋਸਤ ਪ੍ਰਲਾਦ ਹੈਗਾ ਪ੍ਰਲਾਦ ਦਾ ਦੋਸਤ ਰਾਣਾ ਹੈਗਾ ਰਣ ਹੰਡੇ ਦਾ ਨੋਨ ਹੈਗਾ। ਇਹ ਗਾਂ ਤੋਂ ਗਾਂ ਤਾਲਮਿਲ ਹੋਇਆ ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਆਂਡੇ ਹਾਂ ਦੂਜੀ ਨੂੰ ਨਹੀਂ ਜਾਣਦਾ। ਉਹ ਪ੍ਰਲਾਦ ਨੂੰ ਜਾਣਦਾ। ਪ੍ਰਲਾਦ ਰਾਣੇ ਨੂੰ ਜਾਣਦਾ। ਇਸ ਤਰ੍ਹਾਂ ਇਹ ਚੇਨ ਬਣੀ ਹੈ। ਵਿਚੋਲ ਕੀਤੇ ਕੰਮ ਚਿੱਤੇ ਨੇ। ਯੈਸ ਯੈਸ। ਸਰ ਟੋਟਲ ਕਿੰਨੇ ਬੰਦੇ ਨੇ ਜਿਹ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਨੇ? ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ। ਪਿੱਛੇ-ਪਿੱਛੇ ਪੈਸੇ ਰਹਿ ਗਏ। ਕਿਸੇ ਨੇ ਲੱਖ ਪਹਿਲਾਂ ਹੀ ਰੱਖ ਲਿਆ ਕਿਸੇ ਨੇ 50000 ਰੱਖ ਲਿਆ ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਬਸ ਕਿੰਨੇ ਕੰਪਨ ਜੱਦੀ ਵੀ ਫਾੜੁੰਦੇ ਪਰ ਅੱਜ ਇਹ ਨਾ ਵੈਪਨ ਦਿਖਾਈ ਦਿੰਦੇ ਚੀਜ਼ ਬੋਲਦਾ ਤੁਸੀਂ ਦੱਸਿਓ ਸਰ ਇਸ ਵੈਪਨ ਦੀ ਇਨਵੈਸਟੀਗੇਸ਼ਨ ਹੋਊ ਸਰ 100% ਜੀ ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਟੀ ਦਾ ਵੈਪਨ ਹੈਗਾ ਆ ਔਰ ਕਿਥੋਂ ਕਿਹੜੇ ਸਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ ਕੀ ਹੈ ਆ ਉਹਦੀ ਫਰਦਰ ਨੂੰ ਅਸਗੀਆਂ ਸਾਡੀ ਚੱਲ ਰਹੀ ਹੈ ਜਵੈਦਰੀ ਸ਼ੌਕ ਦਾ ਆ ਤੇ ਥੋੜਾ ਜਿਹਾ ਨੇ ਜਵੈਦਰੀ ਹੋਰ ਵੀ ਫੈਮਿਲੀ ਮੈਂਬਰ ਵਿਚ ਨੇ ਨਹੀਂ ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ ਇਹਦੇ ਫਾਦਰ ਦੀ ਡੈਥ ਹੋ ਗਈ ਅਪਰਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ੌਪ ਚਲਾ ਰਿਹਾ ਹੈ ਤੇ ਇਹਦੀਆਂ ਸਿਸਟਰ ਹੈਗੀਆਂ ਉਹ ਮੈਰਿਡ ਹੈਗੀਆਂ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹਲੇ ਤੱਕ ਵੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਇਹ ਇਨਵੈਸਟੀਗੇਸ਼ਨ ਚਾਹੀਏਗਾ ਤਾਂ ਕਰਾਂਗੇ ਸਰ ਕਿੰਨਾ ਕੈਸ਼ ਪ੍ਰੋਸੈਸ ਹੋਇਆ 3 ਲੱਖ ਦੇ 3 ਲੱਖ ਹੋ ਗਿਆ ਰਕਮ ਬਾਕੀ ਹਲੇ ਸਾਡੀ ਪੈਂਡਿੰਗ ਹੈ 6 ਲੱਖ ਦੀ ਗੱਲ ਦਾ ਆਪ ਖੁਲਾਸਾ ਕਰਦੇ ਕਿੰਦਾ ਇੱਕ ਇਸ ਕਿੰਦਾ ਹੋਇਆ ਇਹ ਕਿ ਇਹਨਾਂ ਦੇ ਪ੍ਰੀਨੈਵਰਚ ਦੁਆਰ ਦਾ ਇਹ ਇਹ ਦੱਸਿਆ ਜੀ ਮੈਂ ਪਹਿਲਾਂ ਹੀ ਦੱਸ ਪੇਟਿਆਂ ਤੁਸੀਂ ਸ਼ਾਇਦ ਲੇਟ ਆਏ ਸੀ ਠੀਕ ਓਕੇ ਠੀਕ ਹੈ ਸਰ ਮੰਨ ਲਓ